ਬਾਰੋਂ ਡਾਕਟਰ ਮਗਾਇਆ ਮਗਾਇਆ ਜਾਣਾ ਉਸਨੇ ਮੈਨੂੰ ਕੋ 18000 ਰੁਪਇਆ ਲਿਆ ਅਤੇ ਮੇਰੇ ਬੱਚੇ ਦਾ ਪ੍ਰਸ਼ਨ ਕਰ ਦਿੱਤਾ ਜਦੋਂ ਅਸੀਂ ਅਲਟਰਾਸਾਉਂਡ ਕਰਾਇਆ ਉਸੇ ਡਾਕਟਰ ਕੋਲੋਂ ਕਲਾਂ ਨੋਰੋਂ ਤੇ ਉਹ ਚੌਕ ਉੱਠਿਆ ਕਿ ਇਸ ਦਾ ਤੇ ਪ੍ਰਸ਼ਨ ਹੀ ਨਹੀਂ ਕੀਤਾ ਗਿਆ ਉਹ ਆ ਕੇ ਇਸ ਕਿਸਾਨ ਨੂੰ ਕਹਿੰਦਾ ਕਿ ਅੰਦਰ ਆਪਰੇਸ਼ਨ ਕਰਨ ਲਈ ਬਲੇਟ ਪੱਟੀਆਂ ਜਾਂ ਹੋਰ ਸਮਾਨ ਦੀ ਲੋੜ ਹੈ 3000 ਰੁਪਇਆ ਦਿਓ ਮੁਬਾਰਕਤਾ ਆਪ ਸਰਕਾਰ ਬਬਰੀ ਸਥਿਤ ਸਿਵਲ ਹਸਪਤਾਲ ਵਿੱਚ ਤਾਇਨਾਤ ਇੱਕ ਸਰਜਨ ਤੇ ਇੱਕ ਗਰੀਬ ਕਿਸਾਨ ਦੇ 17 ਸਾਲ ਦੇ ਬੱਚੇ ਦਾ 21000 ਰੁਪਏ ਰਿਸ਼ਵਤ ਲੈਣ ਦੇ ਮਾਮਲੇ 'ਚ ਆਰੋਪ ਲੱਗੇ ਨੇ ਉਧਰ ਹਰਨੀਆਂ ਦਾ ਆਪਰੇਸ਼ਨ ਕਰਨ ਦੇ ਇਸ ਆਰੋਪਾ ਤਹਿਤ ਭਾਰਤੀ ਕਿਸਾਨ ਯੂਨੀਅਨ ਨਾਲ ਸੰਬੰਧਿਤ ਕਿਸਾਨਾਂ ਨੇ ਸਿਵਲ ਹਸਪਤਾਲ ਆ ਕੇ ਡਾਕਟਰ ਅਤੇ ਹਸਪਤਾਲ ਪ੍ਰਸ਼ਾਸਨ ਦੇ ਖਿਲਾਫ ਜ਼ੋਰਦਾਰ ਨਾਰੇਬਾਜ਼ੀ ਕੀਤੀ ਅਤੇ ਆਰੋਪ ਲਗਾਇਆ ਕਿ ਹਸਪਤਾਲ ਦੇ ਕੁਝ ਡਾਕਟਰਾਂ ਵੱਲੋਂ ਰੱਖੇਗੇ ਆਪਣੇ ਪ੍ਰਾਈਵੇਟ ਕ੍ਰਿੰਦਿਆਂ ਦੇ ਮਾਧਿਅਮ ਨਾਲ ਰਿਸ਼ਵਤ ਲਈ ਜਾਂਦੀ ਹੈ ਉਧਰ ਬੱਚੇ ਦੇ ਪਿਤਾ ਦੇ ਹੱਕ ਵਿੱਚ ਨਿਤਰੇ ਕਿਸਾਨ ਆਗੂਆਂ ਨੇ ਹਸਪਤਾਲ ਪ੍ਰਸ਼ਾਸਨ ਦੇ ਡਾਕਟਰਾਂ ਨੂੰ ਇਸ ਸਬੰਧੀ ਲਿਖਤੀ ਸ਼ਿਕਾਇਤ ਵੀ ਦਿੱਤੀ ਹੈ ਤੇ ਕਾਰਵਾਈ ਦੀ ਮੰਗ ਕੀਤੀ ਹੈ ਮੇਰਾ ਨਾਮ ਪ੍ਰੀਤਮ ਸਿੰਘ ਹੈ ਮੇਰਾ ਬੱਚਾ ਹੀ ਮਨਪ੍ਰੀਤ ਸਿੰਘ ਜਿਹਨੂੰ ਕਿ ਹਰਨੀਆਂ ਦਾ ਹੀ ਸਕੈਤ ਹੀ ਉਹ ਮੈਂ ਇੱਥੇ ਆ ਪਹਿਲਾਂ ਕਲਾਨੌਰ ਗਿਆ ਸੀ ਹਸਪੀਟਲ ਉੱਥੋਂ ਉਹਨਾਂ ਨੇ ਮੁੜ ਕੇ ਰੈਫਰ ਕਰਕੇ ਇੱਥੇ ਗਰਦਾਸਪੁਰ ਭੇਜਤਾ ਗਰਦਾਸਪੁਰ ਭੇਜਣ ਦੇ ਨਾਲ ਇਹਨਾਂ ਨੇ ਪ੍ਰਸ਼ਨ ਕੀਤਾ ਪ੍ਰਸ਼ਨ ਕਰਦੇ ਸਮੇਂ ਮੇਰੇ ਕੋਲ ਪਹਿਲਾਂ 1000 ਰੁਪਏ ਫੀਸ ਜਮ੍ਹਾਂ ਕਰਵਾਈ ਗਈ ਉਸ ਤੋਂ ਬਾਅਦ 3000 ਰੁਪਏ ਉਹਨੇ ਅੰਦਰ ਲਿਆ ਜਦੋਂ ਪ੍ਰਸ਼ਨ ਕਰਨ ਦੇ ਸੀ ਉਸ ਤੋਂ ਬਾਅਦ ਮੁੜ ਕੇ ਬਾਅਦ ਦੇ ਵਿੱਚ ਠੀਕ ਉਹਨਾਂ ਨੇ ਕਿਹਾ ਵੀ ਇਹ ਪ੍ਰਸ਼ਨ ਜਿਆਦਾ ਰਿਸਕੀ ਹੈ ਇਸ ਕਾਰਨ ਕਰਕੇ ਇਹ ਬੱਚੇ ਦੇ ਤੇ 12 ਡਾਕਟਰ ਮਗਾਇਆ ਮਗਾਇਆ ਜਾਣਾ ਉਸਨੇ ਮੈਨੂੰ ਕੋ 18000 ਰੁਪਇਆ ਲਿਆ ਅਤੇ ਮੇਰੇ ਬੱਚੇ ਦਾ ਪ੍ਰਸ਼ਨ ਕਰ ਦਿੱਤਾ ਪ੍ਰਸ਼ਨ ਹੋਣ ਤੋਂ 4 ਮਹੀਨੇ ਬਾਅਦ ਮੈਂ ਹੀ ਇੱਥੇ ਚੈੱਕ ਕਰਾਉਂਦੇ ਰਹੇ ਪਰ ਉਹਨਾਂ ਨੇ ਸਾਨੂੰ ਟਣਕਾ ਦਿੰਦਾ ਰਿਹਾ ਉਸ ਤੋਂ ਬਾਅਦ ਫਿਰ ਸਾਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਅਲਟਰਾਸਾਉਂਡ ਕਰਾਓ ਜਦੋਂ ਅਸੀਂ ਅਲਟਰਾਸਾਉਂਡ ਕਰਾਇਆ ਉਸੇ ਡਾਕਟਰ ਕੋਲੋਂ ਕਲਾਨੌਰੋਂ ਤੇ ਉਹ ਚੌਕ ਉੱਠਿਆ ਕਿ ਇਸ ਦਾ ਤੇ ਪ੍ਰਸ਼ਨ ਹੀ ਨਹੀਂ ਕੀਤਾ ਗਿਆ ਕਿਉਂਕਿ ਇਹਦਾ ਇਹ ਪ੍ਰਸ਼ਨ ਹੀ ਨਹੀਂ ਹੋਇਆ ਜੋ ਕੁਛ ਵੀ ਇਹਦਾ ਇਹ ਅੰਦਰੇ ਹੀ ਹੈ ਜਿਹਦੇ ਕਾਰਨ ਕਰਕੇ ਹੁਣ ਮੇਰਾ ਬੱਚਾ ਅੰਬਰਸਰ ਆਕਾਸ਼ਦੀਪ ਹਸਪੀਟਲ ਦੇ ਵਿੱਚ ਦਾਖਲਿਆ ਮੈਂ ਇਹ ਇਨਸਾਫ ਚਾਹੁੰਨਾ ਵਾਂ ਕਿ ਮੇਰੇ ਨਾਲ ਇਹੋ ਜਿਹਾ ਤਕਾ ਕਰਨ ਵਾਲਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਅਤੇ ਮੈਨੂੰ ਇਨਸਾਫ ਦਿੱਤਾ ਜਾਏ ਪੈਸੇ ਕਿੱਥੇ ਤੁਹਾਨੂੰ ਲੈ ਗਏ ਨੇ ਪੈਸੇ ਡਾਕਟਰ ਵਿਸ਼ਾਲ ਦਾ ਕੰਪਾਊਂਡਰ ਜੋ ਕਿ ਮੈਨੂੰ ਨਹੀਂ ਸੀ ਪਤਾ ਕਿ ਇਹ ਪ੍ਰਾਈਵੇਟ ਹੈ ਉਹ ਬਾਅਦ ਚ ਪਤਾ ਚੱਲਿਆ ਉਸ ਨੇ ਉਹਨੂੰ ਕੰਪਾਊਂਡਰ ਨੂੰ ਪੈਸੇ ਦਿੱਤੇ ਜੀ ਕੋਈ ਅਸਮਾਨ ਗੱਲ ਕੀਤੀ ਵੀ ਸੁਰ ਹਾਂ ਸਾਰਿਆਂ ਨਾਲ ਗੱਲ ਹੋਈ ਹੈ ਪਰ ਸਾਡੀ ਕਿਸੇ ਨੇ ਨਹੀਂ ਸੁਣੀ ਫੇਰ ਅਸੀਂ ਇਹਨਾਂ ਵੀਰਾਂ ਕੋ ਗਏ ਅਤੇ ਇਹਨਾਂ ਨੇ ਸਾਨੂੰ ਇੱਥੇ ਲਿਆ ਕੇ ਸਾਡੀ ਗੱਲਬਾਤ ਤੁਹਾਡੇ ਨਾਲ ਕਰਾਈ ਤੇ ਕੰਪਿਊਟਰ ਜੋ ਹੈ ਉਹ ਇੱਥੇ ਆਪਣਾ ਮੈਡੀਕਲ ਸਟੋਰ ਚਲਾਉਂਦਾ ਜੀ ਪਹਿਲਾਂ ਦੀ ਸ਼ਿਕਾਇਤ ਕੋਈ ਕੰਪਲੇਂਟ ਆਈ ਸੀ ਮੈਨੂੰ ਕਿ ਡਾਕਟਰ ਵਿਸ਼ਾਲ ਨੇ ਕੋਪਰੇਸ਼ਨ ਕੀਤਾ ਹੈ ਤੇ ਕੋਈ ਉਹਦੇ ਨਾਲ ਕੋਈ ਬਾਹਰ ਦਾ ਬੰਦਾ ਕੋਈ ਕੰਪਟਰ ਲੱਗਾ ਜਿਹਨੇ ਪੈਸੇ ਲਏ ਕੁਲੋਂ ਤੇ ਮੈਂ ਉਹਨਾਂ ਦੋਨਾਂ ਤਰ੍ਹਾਂ ਦੇ ਬਿਆਨ ਲਿਆ ਬਿਆਨ ਲੈਣ ਤੋਂ ਬਾਅਦ ਮੈਂ ਇੱਕ ਇੱਕ 3 ਮੈਂਬਰ ਦੀ ਕਮੇਟੀ ਮਾਈ ਹੈ ਜਿਹੜੇ ਜੋ ਐਕਸਪਰਟ ਡਾਕਟਰ ਇੱਕ ਸਰਜਰੀ ਸਪੈਸ਼ਲਿਸਟ ਇੱਕ ਮੈਂ ਮੈਡੀਕਲ ਕੋ ਐਕਸਪਰਟ ਤੇ ਇੱਕ ਸਾਈਕੀਆਟ੍ਰਿਕ ਡਾਕਟਰ ਤਿੰਨੋਂ ਕਮੇਟੀ ਮਾਈ ਹੈ ਜਿਹੜੇ ਦੋਨਾਂ ਤਰ੍ਹਾਂ ਨੂੰ ਬੁਲਾ ਕੇ ਉਹਦੇ ਜੋ ਬਿਆਨ ਹੈ ਉਹ ਬਿਆਨ ਲੈ ਕੇ ਕਰਕੇ ਉਹਦੀ ਕਮੇਟੀ ਜੋ ਰਿਪੋਰਟ ਵਿੱਚ ਦੇਣਗੇ ਜੋ ਸਰਪੋਰਟਸ ਵਿੱਚ ਲੱਗਾ ਕਿਸੇ ਕਿਸੇ ਦਾ ਕੋਸ਼ ਹੈਗਾ ਫਿਰ ਨਿਜਮਾ ਤਰ੍ਹਾਂ ਸਾਡੇ ਮੈਂ ਉਚਿਤ ਕਰ ਲਿਖਦਾ ਉਹ ਗੈਸਟ ਕਰਨ ਲਿਖਦਾ ਤਰ੍ਹਾਂ ਕਰ ਦਾਂਗੇ ਪਰ ਉਹਨਾਂ ਵਿੱਚ ਇੱਕ ਲੜਕਾ ਜੋ ਬਿਆਨ ਲੈ ਰਿਹਾ ਲੜਕਾ ਬਾਹਰ ਦਾ ਹੈ ਕੋਈ ਜਿਹੜਾ ਜਿੰਨੇ ਪੈਸੇ ਲਿਆ ਉਹ ਡਾਕਟਰ ਉੱਪਰ ਡਾਇਰੈਕਟ ਅਪਰੋਚ ਨਹੀਂ ਲਾ ਰਿਹਾ ਲਾ ਰਿਹਾ ਉਹਨੂੰ ਸਾਨੂੰ ਬਰਾੜ ਉਸੇ ਪ੍ਰੋਬਲਮ ਆ ਰਹੀ ਥੋੜੀ ਜੀ ਨਾ ਉਹ ਲੜਕਾ ਬਾਹਰ ਤੱਕ ਉਹ ਕਹਿ ਰਿਹਾ ਕਿ ਉਹਦੇ ਥਰੂ ਡਾਕਟਰ ਸਾਹਿਬ ਨੂੰ ਪੈਸੇ ਪੈਸੇ ਲਏ ਪਰ ਉਹ ਡਾਕਟਰ ਵਿਸ਼ਾਲ ਕਹਿ ਰਿਹਾ ਉਹ ਡਾਕਟਰ ਮੇਰਾ ਲੜਕਾ ਨਹੀਂ ਹੈ ਉਹ ਲੜਕਾ ਬਾਹਰ ਤੱਕ ਐਮ ਆਰ ਹੈ ਲੜਕੇ ਨੇ ਮੈਂ ਫੋਨ ਫੋਨ ਤੇ ਲੜਕਾ ਬੁਲਾਇਆ ਸੀਗਾ ਪਰ ਉਹ ਕਹਿੰਦਾ ਉਹ ਹੈ ਕਿ ਕਦਮ ਹੈ ਖਾਸ ਫਿਰ ਕਦੀ ਕਦੀ ਆਣਾ ਮੈਂ ਮੈਂ ਤੇ ਐਮ ਆਰ ਦਾ ਕੰਮ ਕਰਦਾ ਹੈ ਉਹ ਬਿਲਕੁਲ ਨਹੀਂ ਕਰਦਾ ਮੈਂ ਪੈਸੇ ਨਹੀਂ ਲੈਂਦਾ ਆਊਟਸਾਈਡਰ ਬੰਦਾ ਉਸ ਪਰ ਜੋ ਲੋਡ ਹੈਗਾ ਵੀ ਆ ਕੇ ਉਹ ਡਾਕਟਰ ਬਿਲਕੁਲ ਬਿਲਕੁਲ ਆਊਟ ਨਹੀਂ ਹੈ ਬਿਲਕੁਲ ਆਊਟ ਨਹੀਂ ਹੈ ਫਿਰ ਉਹ ਬੰਦਾ ਕੀ ਕਰਾਉਂਦਾ ਬਾਰੀ ਜ ਕੁਛ ਹੀ ਹੋਇਆ ਤੇ ਅਸੀਂ ਉਹਦੇ ਅਗੇਂਸਟ ਕਾਰਵਾਈ ਜ਼ਰੂਰ ਕਰਾਂਗੇ ਕਾਨੂੰਨ ਲਿਖੂ ਪਿਲਿਖਾਂ ਕਰਾਂਗੇ ਪਰਿਵਾਰ ਕੀ ਕਹਿ ਰਿਹਾ ਕਿਨੇ ਪੈਸੇ ਦਾ ਲੈਣ ਦੇਣਾ ਹੈ ਪਰਿਵਾਰ ਨੇ ਲਿਖਿਆ ਸੀ 18000 ਰੁਪਏ ਲਿਆਦਨ ਸਰਮੇਨ ਬਣੋ ਇਹ ਕਾ ਦਾ ਪ੍ਰੈਸ਼ਰ ਸੀ ਗਾ ਇਹ ਇਹ ਵੈਰੀਕੋਸ ਦਾ ਪ੍ਰੈਸ਼ਰ ਸੀਗਾ ਮਾਮੂਲੀਆ ਪ੍ਰੈਸ਼ਰ ਦਾ ਛੋਟਾ ਪ੍ਰੈਸ਼ਰ ਹੁੰਦਾ ਕਾ ਫਿਰ ਉਹ ਕਹਿ ਰਹੇ ਆ ਆਪਰੇਸ਼ਨ ਵੀ ਨਹੀਂ ਕੀਤਾ ਪੈਸੇ ਵੀ ਲੈ ਲਏ ਉਹ ਹੁਣ ਉਹਦੀ ਉਹਦੀ ਕਰ ਰਿਹਾ ਇਨਕੁਆਇਰੀ ਕਰ ਰਿਹਾ ਸਾਰੀ ਅਸੀਂ ਜਰਦਾ ਇਹਦੇ ਪੈਸੇ ਬੰਦੇ ਨਹੀਂ ਪ੍ਰੈਸ਼ਰ ਦੇ ਜਾਂ ਬਿਲਕੁਲ ਸਰਕਾਰੀ ਕੋਈ ਪੈਸਾ ਨਹੀਂ ਬੰਦਾ ਟੋਟਲ ਫ੍ਰੀ ਹੁੰਦਾ ਬਚਾਏ ਹਸਪੀਟਲ ਬੱਬਰੀ ਜੋ ਕਿ ਬਹੁਤ ਗਰੀਬ ਆਦਮੀ ਹੈ ਉਹਦੇ بیٹے ਦਾ ਇਹਦੇ بیٹے ਦਾ ਡਾਕਟਰ ਵਿਸ਼ਾਲ ਨੇ 1 ਨਵੰਬਰ ਨੂੰ ਹਰਨੀਆਂ ਦਾ ਆਪਰੇਸ਼ਨ ਕੀਤਾ ਜਿਹੜਾ ਕਿ ਆਪਰੇਸ਼ਨ ਥੀਏਟਰ 'ਚ ਜਾਣ ਤੋਂ ਬਾਅਦ ਡਾਕਟਰ ਵਿਸ਼ਾਲ ਦਾ ਕੰਪਾਊਂਡਰ ਸ਼ਿਵਲ ਦਾ ਰੱਖਿਆ ਹੋਇਆ ਜਿਹਦੀ ਗਰਦਾਸਪੁਰ ਦੇ ਅੰਦਰ ਮੈਡੀਕਲ ਸਟੋਰ ਚਲਾਉਂਦਾ ਹੈ ਔਰ ਦਿਨ ਦੇ ਟਾਈਮ ਡਾਕਟਰ ਦੇ ਬਰਾਬਰ ਬੈਠ ਕੇ ਟੇਬਲ ਦੇ ਉੱਪਰ ਮਰੀਜ਼ਾਂ ਨੂੰ ਗਮਰਾਹ ਕਰਕੇ ਉਹਨਾਂ ਦੀ ਜੇਬ 'ਚੋਂ ਰਿਸ਼ਵਤ ਲੈ ਕੇ ਡਾਕਟਰ ਦੇ ਨਾਲ ਜਾਂਜੀ ਕਰਕੇ ਉਹ ਰਿਸ਼ਮਤ ਹਾਜਮ ਕੀਤੀ ਜਾਂਦੀ ਹੈ ਡਾਕਟਰ ਔਰ ਮਰੀਜ਼ ਔਰ ਉਹ ਕੰਪਿਊਟਰ ਤਿੰਨੋਂ ਆਪਰੇਸ਼ਨ ਥੀਟਰ ਦੇ ਅੰਦਰ ਜਾਂਦੇ ਆ ਉਹਦੇ ਤੋਂ 10 ਮਿੰਟ ਜਾਂ 15 ਮਿੰਟ ਬਾਅਦ ਕੰਪਿਊਟਰ ਬਾਹਰ ਆਉਂਦਾ ਉਹ ਆਗੇ ਇਸ਼ਕੀਸ਼ਾਨ ਨੂੰ ਕਹਿੰਦਾ ਕਿ ਅੰਦਰ ਆਪਰੇਸ਼ਨ ਕਰਨ ਲਈ ਬਲੇਟ ਪੱਟੀਆਂ ਜਾਂ ਹੋਰ ਸਮਾਨ ਦੀ ਲੋੜ ਹੈ 3000 ਰੁਪਇਆ ਦਿਓ ਇਹਦੇ ਕੋਲੋਂ 3000 ਰੁਪਇਆ ਲਿਆ ਜਾਂਦਾ ਉਹਦੇ ਤੋਂ ਡੇਢ ਘੰਟੇ ਬਾਅਦ ਉਹੀ ਕੰਪਾਊਂਡਰ ਵਾਪਸ ਆਉਂਦਾ ਆ ਕੇ ਕਹਿੰਦਾ ਬੱਚੇ ਦਾ ਆਪਰੇਸ਼ਨ ਸੀਰੀਅਸ ਹੈ ਡਾਕਟਰ ਦੇ ਵੱਸ ਦੀ ਗੱਲ ਨਹੀਂ ਏ ਔਰ ਉਹਨੂੰ ਨਵਾਂ ਬਾਹਰੋਂ ਸ਼ਿਵਲ ਤੋਂ ਡਾਕਟਰ ਬੁਲਾਉਣਾ ਪਏਗਾ ਜਿੱਦੀ 60000 ਰੁਪਇਆ ਫੀਸ ਹੈ ਔਰ ਉਹਦੇ ਤੋਂ ਬਾਅਦ ਜਦੋਂ ਇਹ ਬੰਦਾ ਰੋਂਦਾ ਪੈਂਦਾ ਇਹਦੀ ਮਿਛੀ ਜ ਰੋਂਦੀ ਹੈ ਤੇ ਉਹ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਮਾ ਤੜੋ ਮੈਂ ਤੁਹਾਡੀ ਮਦਦ ਕਰਨਾ ਮੈਂ 20000 ਰੁਪਏ ਚ ਤੁਹਾਡੀ ਗੱਲ ਕਰਵਾ ਦੇਣਾ ਇਹਨਾਂ ਦੇ ਅੱਗੋਂ ਫਿਰ ਰੋਂ ਤੋਂ ਬਾਅਦ 18000 ਰੁਪਏ ਚ ਗੱਲ ਮੁੱਕਦੀ ਆ 18000 ਰੁਪਇਆ ਜਿੱਥੇ ਡਾਕਟਰ ਜਿਸ ਕਮਰੇ ਵਿੱਚ ਆਪਣਾ ਡਰੈਸ ਚੇਂਜ ਕਰਦੇ ਆ ਆਪਰੇਸ਼ਨ ਥੀਟਰ ਜਾਣ ਤੋਂ ਆਪਰੇਟਿਡ ਥੀਟਰ ਜਾਣ ਤੋਂ ਪਹਿਲਾਂ ਉੱਥੇ ਜਾ ਕੇ 18000 ਰੁਪਇਆ ਲਿਆ ਜਾਂਦਾ ਉਹਦੇ ਤੋਂ ਬਾਅਦ ਬੱਚੇ ਨੂੰ ਆਪਰੇਸ਼ਨ ਥੀਟਰ ਤੋਂ ਬਾਹਰ ਕੱਢਿਆ ਜਾਂਦਾ ਜੀ 45 ਮਿੰਟ ਬਾਅਦ 10 ਦਿਨ ਰੱਖਣ ਤੋਂ ਬਾਅਦ ਬੱਚਾ ਘਰ ਚਲਾ ਜਾਂਦਾ ਪਰ ਬੱਚੇ ਦਾ ਆਪਰੇਸ਼ਨ ਨਹੀਂ ਹੋਇਆ ਬੱਚਾ ਉਸੇ ਤਰ੍ਹਾਂ ਬਿਮਾਰ ਰਿਹਾ ਅੱਜ ਦੀ ਡੇਟ ਦੇ ਵਿੱਚ ਬੱਚਾ ਅੰਮ੍ਰਿਤਸਰ ਦੇ ਸ਼ਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ ਜਿਹਦੀ ਮੈਂ ਤੁਹਾਨੂੰ ਫੋਟੋ ਵੀ ਦਿਖਾ ਸਕਦਾ ਏ ਵੇਖੋ ਬੱਚਾ ਬੈੱਡ ਦੇ ਉੱਪਰ ਪਿਆ ਹੋਇਆ ਹੈ। ਔਰ ਉਹਦਾ ਇਲਾਜ ਚੱਲ ਰਿਹਾ ਜੀ। ਇਹ ਬੱਚਾ ਜਿਹੜਾ ਅੰਮ੍ਰਿਤਸਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਹੈ। ਜਿਹਦਾ ਰੋਜ਼ ਖਰਚਾ ਆ ਰਿਹਾ ਤੇ ਬਾਪ ਉਹ ਖਰਚਾ ਦੇਣ ਤੇ ਵੀ ਕਾਬਲ ਨਹੀਂ ਹੈ। ਪਰ ਉਹ ਵਿਚਾਰਾ ਕਿੱਥੋਂ ਆਪਣੇ ਬੱਚੇ ਨੂੰ ਬਚਾਉਣ ਲਈ ਪੈਸੇ ਕਰਦੇ ਤੇ ਚੁੱਕ ਕੇ ਆਪਣੇ ਬੱਚੇ ਦਾ ਇਲਾਜ ਕਰਾ ਰਿਹਾ। ਇਸ ਕਰਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਸਰਕਾਰ ਇਥੋਂ ਦੇ ਚੇਅਰਮੈਨ ਜੋ ਆਮ ਆਦਮੀ ਪਾਰਟੀ ਦੇ ਆ ਬਹਿਲ ਸਾਹਿਬ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਹਸਪਤਾਲ ਦੀ ਹਾਲਤ ਵੱਲ ਧਿਆਨ ਦਿੱਤਾ ਜਾਏ ਮਰੀਜ਼ਾਂ ਦੀ ਜਿਹੜੀ ਲੋਟ ਹੋ ਰਹੀ ਆ ਲੋਟ ਨੂੰ ਬਚਾਇਆ ਜਾਏ ਤਾਂ ਕਿ ਅੱਗੇ ਆਉਣ ਵਾਲੇ ਮਰੀਜ਼ ਵੀ ਜੋ ਹੈ ਉਹ ਬਚ ਜਾਣ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਹਸਪਤਾਲ ਵਾਲਾ ਡਾਕਟਰ ਜਾਏਗਾ ਪ੍ਰਾਈਵੇਟ ਸਟੋਰ ਤੋਂ ਦਵਾਈ ਲਿਆ ਕੇ ਦੇਵੇਗਾ ਪਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਇਹਦੇ ਕੋਲੋਂ ਜੋ 21000 ਰੁਪਏ ਚਲਾ ਗਿਆ ਉਹ ਕਿਸ ਡਾਕਟਰ ਦੀ ਜੇਬ ਵਿੱਚ ਗਿਆ ਔਰ ਕਿੱਥੇ ਗਿਆ ਮੁੱਖ ਮੰਤਰੀ ਸਾਹਿਬ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਸਾਰੀ ਸੰਗਤ ਵੱਲੋਂ ਕਿ ਇਸ ਮਸਲੇ ਨੂੰ ਗੰभीरता ਨਾਲ ਲੈਂਦੇ ਹੋਏ ਇਸ ਮੇਰੇ ਵੀਰ ਨੂੰ ਇਨਸਾਫ ਦਵਾਇਆ ਜਾਵੇ ਕਿੰਨੀ ਏਜ ਆ ਬੱਚੇ ਦੀ ਤੇ ਕੀ ਕਾਰਵਾਈ ਚਾਹੁੰਦੇ ਹੋ ਡਾਕਟਰ ਦੇ ਖਿਲਾਫ ਬੱਚਾ 17 ਸਾਲ ਦੀ ਏਜ ਆ ਜੀ ਬੱਚਾ ਅੱਜ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਉਹਦੇ ਦੋਨੋਂ ਸਾਈਡ ਹਰਨੀਆਂ ਹੋ ਗਈਆਂ ਨੇ ਔਰ ਇਨਸਪੈਕਸ਼ਨ ਇੰਨੀ ਜ਼ਿਆਦਾ ਹੋ ਗਈ ਆ ਜੋ ਮੈਂ ਤੁਹਾਨੂੰ ਦਿਖਾ ਰਿਹਾ ਕਿ ਬੈੱਡ ਦੇ ਉੱਪਰ ਬੱਚਾ ਪਿਆ ਉਹਦੀ ਜ਼ਿੰਦਗੀ ਦਾ ਵੀ ਨਹੀਂ ਪਤਾ ਅਸੀਂ ਕਹਿੰਦੇ ਹਾਂ ਕਿ ਇਸ ਬੱਚੇ ਦਾ ਇਲਾਜ ਵੀ ਡਾਕਟਰ ਵੱਲੋਂ ਕਰਵਾਇਆ ਜਾਏ ਤੇ ਉੱਥੇ ਉਹਦੇ ਤੇ ਡਾਕਟਰ ਤੇ ਬੰਦੀ ਜੋ ਰਿਸ਼ਵਤ ਦੀ ਕਾਰਵਾਈ ਆ ਉਹ ਵੀ ਕੀਤੀ ਜਾਏ ਖੌਣੇ ਖੌਣੇ ਡਾਕਟਰ ਮਰਦਾਬਾਦ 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 ਹਸਪਤਾਲ ਦਾ ਕਟਿਆ ਪ੍ਰਬੰਧ ਮਰਦਾਬਾਦ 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 ਜਨਤਾ ਸਰਕਾਰ ਮਰਦਾਬਾਦ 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 ਨਾਵੇਆ ਦੇ ਫੁਕਰਣਾਲਾ ਮੁੱਖ ਮੰਤਰੀ ਮਰਦਾਬਾਦ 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 मुर्दाबाद मुर्दाबाद डॉक्टर विशाल मुर्दाबाद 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 रिश्वत लाइन वाला डॉक्टर मुर्दाबाद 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 रिश्वत खोरी नहीं चलेगी नहीं चलेगी नहीं चलेगी रिश्वत खोरी नहीं चलेगी नहीं चलेगी नहीं चलेगी